ਤੋ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਹੈ ਉੱਥੇ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਇਹ ਗੱਲ ਕਹਿੰਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਆ ਮੈਂ ਮਜ਼ਦੂਰਾਂ ਦੇ ਨਾਲ ਆ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ ਸਾਰਿਆਂ ਕਹਿੰਦਾ ਐਂਬੂਲੈਂਸਾਂ ਖੜਾਈਆਂ ਹੋਈਆਂ ਨੇ ਬਾਰਡਰਾਂ ਤੇ ਹਸਪਤਾਲਾਂ ਦੇ ਵੀ ਡਾਕਟਰਾਂ ਨੂੰ ਕਿਹਾ ਹੋਇਆ 83 ਪੰਜਾਬ ਦੇ ਨਾਲ ਆ ਇੱਕ ਪਾਸੇ ਭਵੰਸਿਓਂ ਬੋਲਦਾ ਹੈ ਕਿ ਮੋਦੀ ਤੂੰ ਧੱਕਾ ਕਰ ਰਿਹਾ ਬਾਰਡਰਾਂ ਦੇ ਉੱਤੇ ਕੱਲਾ ਆ ਰਿਹਾ ਬਾਰਡਰਾਂ ਦੇ ਕੰਦਾ ਕੱਢ ਰਿਹਾ ਇੱਕ ਪਾਸੇ ਇੱਕ ਹੋਰ ਚੱਲ ਰਿਹਾ ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਕਿ ਕੰਦਾ-ਕੁੰਦਾ ਕੱਟੀਆਂ ਹੋਈਆਂ ਨੇ ਜੀ ਅੱਜ ਆਪਣੇ ਨੌਜਵਾਨ ਸਾਥੀ ਕੁਸ਼ਾ ਇੱਥੇ ਪੋਕ ਲਾਈਨ ਮਸ਼ੀਨ ਲੈ ਕੇ ਆ ਰਹੇ ਸੀ ਤਾ ਜਿਵੇਂ ਪੰਜਾਬ ਪੁਲਿਸ ਨੇ ਪਾਤਲਾ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁਕੀ ਕਰਕੇ ਉਹਨਾਂ ਦੇ ਨਾਲ ਕਾਲਾ ਵੀ ਕੱਡੀਆਂ ਦੱਸਿਆ ਗਿਆ ਜ ਜੋਂਨਾਂ ਕੋਲੋਂ ਇਹਨਾਂ ਨੇ ਪੰਜਾਬ ਪੁਲਿਸ ਨੇ ਪਾਤਲਾ ਦੇ ਵਿੱਚ ਜਿਹੜੀ ਜੀਸੀਬ ਮਸ਼ੀਨਾਂ ਖੋ ਲਈ ਆ ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਆ ਅਸਲੇ ਪ੍ਰਭਾਅ ਪੰਜਾਬ ਨਾਲ ਨਹੀਂ ਹੈ ਜਾਨੂ ਮਾਰੋ ਤੇ ਦਿੱਲੀ ਨਾਲ ਹੀ ਐ ਉਧਰ ਅਮਰਤ ਸ਼ਾਹ ਨਾਲ ਮੀਟਿੰਗਾਂ ਹੁੰਦੀਆਂ ਨੇ ਫੋਨ ਤੇ ਗੱਲਾਂ ਹੁੰਦੀਆਂ ਨੇ ਜੋ ਹੁਕਮ ਪਰੋਂਦਾ ਉੱਥੇ ਇੱਥੇ ਲਾਗੂ ਕਰਦੇ ਆ ਇੱਥੇ ਲੋਕਾਂ ਦੀ ਅੱਖਾਂ ਪੁੰਜਣ ਦੇ ਲਈ ਡਰਾਮਾ ਕੀਤਾ ਜਾ ਰਿਹਾ ਕਿ ਅਸੀਂ ਪੰਜਾਬ ਦੇ ਨਾਲ ਆ ਵੰਸਿਆ ਇੱਕ ਮਿੰਟ ਭਾਈ ਇੱਕ ਮਿੰਟ ਗੱਲ ਸਪੂਰੀ ਹੋ ਜਾਣ ਦੇ ਫੇਰੇ ਵੀ ਸਾਹਬ ਜادہਜੀਤ ਸਿੰਘ ਨਗਰ ਮਹਾਦੀ ਦੇ ਵਿੱਚ ਕੋਈ ਵੀ ਬੰਦਾ ਕੋਈ ਕਿਸਾਨ ਟ੍ਰੈਕਟਰ ਟਰਾਲੀ ਨਹੀਂ ਲੈ ਕੇ ਬੈਠ ਸਕਦਾ ਉਚਨੜਾ ਹੋਵੇ ਭਾਈ ਜਿਹੜਾ ਅਜੀਤ ਸਿੰਘ ਨਗਰ ਮਹੱਲੀ ਹੈ ਜਿਲ੍ਹਾ ਉਹ ਪੰਜਾਬ ਦਾ ਹੈ ਕੋ ਹਰਿਆਣੇ ਦਾ ਜਿਲ੍ਹਾ ਰਾਜ ਪੰਜਾਬ ਦੇ ਵਿੱਚ ਬੀਜੇਪੀ ਦਾ ਕਪਵੰਤਮਾਨ ਦਾ ਨੈੱਟ ਵੀ ਬੰਦ ਹੈ ਇੱਥੇ ਪਾਤੜੀ ਖੜੇ ਹੋ ਨੈੱਟ ਪੰਜ ਦਿਨ ਤੋਂ ਬੰਦ ਹੈ ਇੱਥੇ ਬਾਈ ਬਾਈ ਨਹੀਂ ਬੰਦ ਹੈ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ نیٹ ਚੱਲਦਾ ਹੈ ਪਰ ਪੰਜਾਬ ਚ ਇਕੱਲਾ ਪਾਤਲਾ ਨਹੀਂ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ نیٹ ਬੰਦ ਆ ਇੱਥੋਂ ਕਿੰਨੀ ਦੂਰ ਹੂ ਬਾਰਡਰ ਖੋਰੀ ਵਾਲਾ 15 15 18 ਕਿਲੋਮੀਟਰ ਦੂਰ ਹੈ ਤੇ ਪਾਤਲਾ ਦੇ ਵਿੱਚ 5 ਦਿਨ ਹੋ ਗਏ نیٹ ਬੰਦ ਕੀਤੇ ਨੂੰ ਹੋਏ ਹੁਣ ਇਹ ਪੁੱਛਿਆ ਜਾਵੇ ਵੀ ਕੀ ਭਵੰਤਮਾਨ ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ ਜੋ ਭਰਾਵੋ ਗੱਲ ਸਮਝਣ ਦੀ ਲੋੜ ਆ ਜਿਹੜੇ ਮੰਗਲ ਮਗਰਵਸਤੇ ਹੰਝੂ ਪਵਾਉਂਦੇ ਆ ਨਾ ਇੱਥੇ ਇਹ ਸਾਰੀ ਐ ਹੁੰਦੇ ਆ ਪਹਿਲਾਂ ਵੀ ਆਪਾਂ ਦੇਖਿਆ 20 ਦੇ ਵਿੱਚ ਅੰਦੋਲਣੜਿਆ ਆਪਾਂ ਦਿੱਲੀ ਬੈਠੇ ਉਦੋਂ ਵੀ ਹਾਲਾਤ ਇਹੀ ਰਹੇ ਹਾਲਾਤ ਅੱਜ ਵੀ ਇਹੀ ਨੇ ਤੇ ਤੁਸੀਂ ਇਹ ਧਿਆਨ ਰੱਖਣਾ ਪਰ ਆਪਾਂ ਉਹੀ ਗੱਲ ਆਉਂਦੇ ਸਾਲ ਆਪਾਂ ਅੰਦੋਲਣ ਜਿੱਤ ਕੇ ਆਏ ਸੀਗੇ ਦਿੱਲੀੋਂ ਵਾਪਸ ਮੁੜਦੇ ਨਾਲ ਦੀ ਨਾਲ ਕੋਈ ਬਾਦਲਾਂ ਦੀ ਗੱਡੀ ਤੇ ਚੜ ਗਿਆ ਉਹ ਦਾਰਸਾਂ ਦੀ ਗੱਡੀ ਤੇ ਚੜ ਗਿਆ ਉਹ ਝਾੜੂ ਵਾਲੇ ਚੜ ਗਿਆ ਆਪਾਂ ਬਹੁਤ ਛੇਦੀ ਭੁੱਲ ਜਾਂਦੇ ਆ ਜੋ ਇਨਸਾਨ ਸਾਡਾ ਹੋ ਰਿਹਾ ਸਾਡੇ ਨੌਜਵਾਨਾਂ ਨੂੰ ਕਿਵੇਂ ਜ਼ਖਮੀ ਕੀਤਾ ਜਾ ਰਿਹਾ ਲੱਤਾਂ ਤੋੜੀਆਂ ਜਾ ਰਹੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਸਿਰ ਪਾੜੇ ਜਾ ਰਹੇ ਨੇ ਇਹ ਕਹਿੰਦੇ ਲੋਕਤੰਤ ਹੈ ਇਹ ਹੁੰਦਾ ਲੋਕਤੰਤਰ ਬੜਾ ਭਰਾਓ ਆਪਾਂ ਬਹੁਤ ਛੇਦੀ ਭੁੱਲਦੇ ਆ ਫੇਸ ਕਰਕੇ ਬਈ ਤੁਹਾਨੂੰ ਸਾਰਿਆਂ ਨੂੰ ਬੇਜਤੀਆ ਨੌਜਵਾਨਾਂ ਨੂੰ ਤੁਹਾਨੂੰ ਖਾਸ ਕਰਕੇ ਜੇ ਉਹ ਜਾਬ ਤੇ ਰਹੋਗੇ ਧੰਮਾ ਰੱਖੋਗੇ ਸ਼ਾਂਤੀ ਬਣਾ ਕੇ ਰੱਖੋਗੇ ਤੁਹਾਡਾ ਸੰਘਰਸ਼ ਜਿੱਤਿਆ ਪਿਆ ਪਰ ਜੇ ਮਾੜਾ ਮੋਟਾ ਵੀ ਤੁਸੀਂ ਇਹਨਾਂ ਦੇ ਜੋ ਇਹ ਚਾਹੁੰਦੇ ਆ ਉਧਰ ਨੂੰ ਚੜ ਗਏ ਉਹ ਲੀਤੇ ਚੜ ਗਏ ਤਾਂ ਯਾਦ ਰੱਖਿਓ ਸੰਘਰਸ਼ ਵੀ ਫੇਲ ਹੋਣਾ ਤੇ ਨੁਕਸਾਨ ਵੀ ਪੰਜਾਬ ਦਾ ਜਾਦੇ ਹੋਣਾ ਲਿਖੇ ਬਾਈ ਤੇਰੀ ਸੋਚ ਤੇ ਪਰਾਂਿਆਂ ਦੇ ਭੋਕੇ ਲਿਖੇ ਬਾਈ ਤੇਰੀ ਸੋਚ ਤੇ ਪਰਾਂਿਆਂ ਦੇ ਭੋਕੇ ਹੈ ਮਜ਼ਦੂਰਾਂ ਦਾ ਜੰਦਾਬ ਕੇਂਦਰ ਸਰਕਾਰ ਮੁਰਦਾਬ ਪੰਜਾਬ ਸਰਕਾਰ ਮੁਰਦਾਬ ਭਗਵਾਨ ਜੀ ਮੁਰਦਾਬ ਤੁਸੀਂ ਇਹ ਗੱਲ ਦੇਖੋ ਗੱਲ ਸੁਣ ਲੋ ਗੱਲ ਭਵੰਤ ਕਹਿੰਦਾ ਮੈਂ ਪੰਜਾਬ ਦੇ ਨਾਲ ਆ ਆਪਾਂ ਖਨੌਰੀ ਦੇਖਿਆ ਦੋ ਦਿਨ ਹੋ ਗਿਆ ਆਪਾਂ ਨੂੰ ਬੈਠਿਆ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਕਦ ਲਈ ਲਈ ਗਈ ਆ ਬਈ ਉੱਥੇ ਅੱਜ ਮਰ ਸ਼ੰਭੂ ਦੋਤਰੇ ਆਇਆ ਉਧਰਲੇ ਪਾਸਿਓ ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਬੈਠੀ ਹੈ ਤੇ ਜਿਹੜੇ ਸਾਡੇ ਉਹ ਟਰੈਕਟਰ ਟਰਾਲੀਆਂ ਜਾਂਦੀਆਂ ਗੱਡੀਆਂ ਜਾਂਦੀਆਂ ਤਲਾਸ਼ੀ ਲੈ ਕੇ ਨਿਭਾਉਂਦੇ ਆ ਗੋਤਵਾ ਵੀ ਖਤਰੇ ਆ ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਵੀ ਕਿਹੜੇ ਕਿਹੜੇ ਬੰਦੇ ਅੱਗੇ ਲੱਗੇ ਨੇ ਨਿਸ਼ਾਨਦੇਹੀ ਕਰਕੇ ਉਹਨਾਂ ਦਬਾਅ ਵੀ ਪਾ ਰਹੇ ਆ ਸੋ ਭਰਾਵੋ ਜੀ ਅੱਜ ਵੀ ਪੰਜਾਬ ਨਾ ਉੱਠਿਆ ਅੱਜ ਵੀ ਪੰਜਾਬ ਕranਜ ਬੜਿਆ ਰਹਾ ਤਾਂ ਯਾਦ ਰੱਖਿਓ ਇਹ ਖਾਤਮਾ ਪੰਜਾਬ ਦਾ ਤੈ ਹੈ ਨੀਤੀਆਂ ਨਹੀਂ ਆ ਖਤਰਨਾਕ ਆ ਰਹਿੰਗਾ ਨੇ ਕਾਨੂੰਨ ਨੇ ਖਤਰ ਖਤਰਨਾਕ ਆ ਰਹੇ ਨੇ ਸੋ बार-बार ਜ ਪੰਜਾਬ ਨੂੰ ਬੇਨਤੀਆਂ ਕਰਦੇ ਆ ਵੀ ਜਿਹੜੇ ਹੁਣ ਵੀ ਕranਜ ਬੈਠੇ ਸਵਾਲ ਲਈ ਜਾਂਦੇ ਆ ਜਾਂ ਮਗਰ ਬਥੇ ਲੱਤਾਂ ਖਿੱਚਣ ਵਾਲੇ ਬਥੇਰੇ ਬੈਠੇ ਆ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਬੈਠੇ ਨੇ ਭਾਈ ਅੰਦਰ ਦੇਖੋ ਮੈਂ ਇੱਕੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਮੋ ਭਾਈ ਸੁਣ ਲੋ ਯਾਰ ਸਾਡੀ ਵਿਚਾਰ ਧਾਰਾ ਦਾ ਵਖਰੇਵਾ ਹੋ ਸਕਦਾ ਹੈ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ ਪਰ ਜਿੱਥੇ ਪੰਜਾਬ ਬੈਠ ਕੇ ਬਾਰਡਰਾਂ ਤੇ ਲੜ ਰਿਹਾ ਹੈ जख्मी ਹੋ ਰਿਹਾ ਹੈ ਪੰਜਾਬ ਦਾ ਜੋ ਘਾਣ ਹੋ ਰਿਹਾ ਹੈ ਜਿਹੜਾ ਬੰਦਾ ਇਸ ਵੇਲੇ ਇਸ ਮੋਰਚੇ ਦਾ ਖਿਲਾਫ ਇਹ ਮੁਖਾਲਫਤ ਕਰਦਾ ਇਸ ਮੋਰਚੇ ਦੀ ਇਹਦੇ ਖਿਲਾਫ ਮੋਰਚਾ ਖੋਲਦਾ ਮੋਰਚੇ ਦੇ ਤਾਂ ਉਹ ਪੰਜਾਬ ਦਾ ਨਹੀਂ ਹੈ ਗੱਲ ਚੇਤੇ ਰੱਖਿਓ ਪੰਜਾਬ ਦਾ ਗਡਾਰ ਹੈ ਜੀ ਉਹ ਨੌਜਵਾਨੋ ਤੁਹਾਨੂੰ ਤੁਹਾਨੂੰ ਮੈਂ بار بار ਮੇਰੀ ਬੇਨਤੀ ਮੇਰਾ ਵੀ ਨਮਨਿਆ ਕਰੋ ਜੇ ਤੁਸੀਂ ਮੇਰੀ ਗੱਲ ਮੰਨਦੇ ਹੋ ਨਾ ਤੁਸੀਂ ਕਹਿੰਦਾ ਸੋਚਦੇ ਪਹਿਰਾ ਦੇਣਾ ਤੁਹਾਨੂੰ ਇੱਕੋ ਹੀ ਬੇਨਤੀ ਆ ਕਿਸੇ ਵੀ ਪੜਕਾਹਟ ਵਾਲੀ ਕਾਰਵਾਈ ਚ ਨਾ ਆਇਓ ਮੋਰਚੇ ਹਮੇਸ਼ਾ ਫੌਜਾਂ ਉਹ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ ਚ ਹੁੰਦੀਆਂ ਨੇ ਜਿਹੜੀਆਂ ਫੌਜਾਂ ਬੇ ਕੰਟਰੋਲੀਆਂ ਹੋ ਜਾਂਣ ਬਿਨਾਂ ਜਾਬਤੇ ਤੋਂ ਉਹ ਫੌਜਾਂ ਹਾਰ ਜਾਂਦੀਆਂ ਨੇ ਬਾਈ ਇਸ ਕਰਕੇ ਤੁਹਾਨੂੰ ਖਾਸ ਪੀੜਾ ਕਿਉਂਕਿ ਸ਼িকার ਖੇਡਣ ਨੂੰ ਤਿਆਰ ਬੈਠੇ ਆ ਜਵਾਨੀ ਦਾ ਇਹ ਘਾਨ ਕਰਨ ਨੂੰ ਤਿਆਰ ਬੈਠੇ ਆ ਘਾਨ ਨਾਲ ਜਿਵੇਂ ਸਾਡੇ ਆਗੂ ਸਹਿਬਾਨ ਕਹਿੰਦੇ ਆ ਗੁਰਮੈ ਕੱਲ ਦੇਖਿਆ ਬਹੁਤ ਨੌਜੋ ਮੋ ਰੋਕਿਆ ਵੀ ਆ ਜਾਓ ਨਾ ਜਾਓ ਆ ਜਾਓ ਕੋਈ ਬਿਉਤ ਬੰਦੀ ਕਰਦੇ ਆ ਪਰ ਨਹੀਂ ਮੰਨਦੇ ਅੱਜ ਮੈਂ ਉਧਰ ਵੀ ਦੇਖ ਕੇ ਆਇਆ ਚੱਲ ਬਈ ਚੱਲ ਬਈ ਚੱਲ ਬਈ ਮੈਂ ਕਿਹਾ ਯਾਰ ਦੇਖੋ ਮੇਰੀ ਗੱਲ ਸੁਣੋ ਜਿੰਨੀਆਂ ਜੇ ਜੰਗਾਂ ਹੋਈਆਂ ਨੇ ਪਹਿਲੀ ਸੰਸਾਰ ਜੰਗ ਦੂਜੀ ਸੰਸਾਰ ਜੰਗ ਹੋਈ ਐ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜੰਗਾਂ ਲੜੀਆਂ ਨੇ ਤਾਂ ਉਹਨਾਂ ਜੰਗਾਂ ਦੇ ਵਿੱਚ ਇੱਕ ਰਣਨੀਤੀ ਹੁੰਦੀ ਐ ਜੁੱਧ ਦੀ ਇੱਕ ਪੈਂਤਲਾ ਹੁੰਦਾ ਐ ਇੱਕ ਕਦਮ ਪਿੱਛੇ ਚਾਰ ਅੱਗੇ ਚਾਰ ਕਦਮ ਪਿੱਛੇ ਦਾ ਸਕੇ ਇਹ ਰਣਨੀਤੀਆਂ ਹੁੰਦੀਆਂ ਨੇ ਬਾਈ ਸਾਡੇ ਗੁਰੂ ਸਾਹਿਬਾਨ ਧਿਆਨ ਨਾਲ ਸੁਣ ਲਿਓ ਬਾਈ ਧਿਆਨ ਨਾਲ ਸੁਣ ਲਿਓ ਅੱਪਾ ਇਤਿਹਾਸ ਦੇ ਵਿੱਚੋਂ ਗੱਲ ਕਰਦੇ ਆ ਕਿ ਜਦੋਂ ਸਾਡੇ ਗੁਰੂ ਸਾਹਿਬਾਨ ਸਹਬੇ ਸਹਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕਾਰ ਦੀ ਕੱਚੀ ਗੜੀ ਛੱਡੀ ਸੀ ਉਹਨਾਂ ਨੂੰ ਹੀ ਬਹੁਤ ਸੁਣਨਾ ਪਿਆ ਸੀ ਪਰ ਅੱਗੇ ਵਾਅਦੇ ਗਏ ਵਾਅਦੇ ਗਏ ਵਾਅਦੇ ਗਏ ਮਗਰ ਮੁਗਲ ਚੜਦੇ ਆਏ ਚੜਦੇ ਆਏ ਫੌਜਾਂ ਚੜਦੀਆਂ ਆਈਆਂ ਖਦਰਾਂ ਦੀ ਢਾਹ ਦੇ ਉੱਤੇ ਜਾ ਕੇ ਮੋਰਚਾ ਲਾ ਲਿਆ ਤੇ ਜੰਗ ਨੂੰ ਫੱਦੇ ਕੀਤਾ ਸਵੇਸ਼ ਕਰਕੇ ਕਈ ਰਣ ਲਿੱਤੀਆਂ ਆਉਂਦੀਆਂ ਨੇ ਕਿਉਂ ਲਾਇਆ ਮੋਰਚਾ ਇੱਥੇ ਕਿਉਂਕਿ ਪਾਣੀ ਸੀ ਉੱਥੇ ਫਿਰ ਸਾਨੂੰ ਵੀ ਸਾਰੀਆਂ ਜੰਗਦਰੀਆਂ ਨੀਤੀਆਂ ਸਮਝ ਕੇ ਮੇਰਾ ਵੀ ਅੱਗੇ ਵਧਣਾ ਪਊਗਾ ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ ਜਿੱਤੀ ਜਾਵੇ ਕਿਉਂਕਿ ਮੈਂ ਇੱਕੋ ਗੱਲ ਦੇਖ ਰਿਹਾ ਮੈਂ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਕੋਈ ਗੱਲ ਦੇਖੀ ਸੀ ਤੁਸੀਂ ਸੁਣਿਆ ਸਾਰਿਆਂ ਨੇ ਅੱਜ ਸਾਡਾ ਉਹ ਜੋਧਾ ਜਿਹਾ ਦੁਨੀਆ 'ਚ ਨਹੀਂ ਰਿਹਾ ਦੀਪ ਸਿੱਧੂ ਅੱਜ ਉਹਦੀ ਵਰਸੀ ਹੈ ਇੱਕ ਬਾਈ ਤੇਰੀ ਸੋਚ ਤੇ ਇੱਕ ਨਾਰਾ ਇੱਕ ਨਾਰਾ ਮੈਂ ਇੱਕ ਜਕਾਰੇ ਦੀ ਗੱਲ ਕਰੂੰਗਾ ਜੋ ਸਾਨੂੰ ਦੀਪ ਸਿੱਧੂ ਦੀ ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰਸੀ ਦੇ ਉੱਤੇ ਜਕਾਰਾ ਛੱਡਣਾ ਚਾਹੀਦਾ ਹੈ ਬੁਲੰਦ ਆਵਾਜ਼ ਦੇ ਵਿੱਚ ਜਵਾਬ ਦਿਓ ਬੋਲੋ ਇਸਲਾਮਾ ਤੁਹਾਡੇ ਯਾਦ ਹੋਣਾ ਹੈ 26 ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਕਿਤਾਬ ਦੇ ਦਿੱਤਾ ਗਿਆ ਸੀ ਦਿੱਲੀ ਪਰ ਮੈਂ ਕਿਸੇ ਕੋਲ ਕੋਈ ਗਿਲਾ ਨਹੀਂ ਕੀਤਾ ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ ਕੋਈ ਗੱਲ ਨਹੀਂ ਬਹੁਤ ਗੱਲਾਂ ਹੁੰਦੀਆਂ ਨੇ ਪਰ ਮੇਰੀ ਕੋਈ ਸੋਚ ਰਹੀ ਹੈ ਬਈ ਕੁਮੈਂਟ ਮੇਰੀ ਕੋਈ ਮੇਰੀ ਕੋਈ ਸੋਚ ਸੀ ਕਿ ਮੈਂ ਕਿਹਾ ਜੇ ਪੰਜਾਬ ਹਾਰ ਗਿਆ ਨਾ ਦਿੱਲੀ ਉਦੋਂ ਤਾਂ ਪੰਜਾਬ ਦੇ ਲੋਕਾਂ ਦਾ ਮਨੋਵਲ ਟੁੱਟ ਜਾਣਾ ਮੁਰਕ ਕੇ ਲੋਕਾਂ ਨੇ ਉੱਠ ਕੇ ਲੜਨਾ ਨਹੀਂ ਖੜਨਾ ਨਹੀਂ ਤੇ ਇਹ ਹਮਲੇ ਸਾਡੇ ਦੇ ਤੇਜ਼ ਹੋ ਜਾਣੇ ਆ ਅੱਜ ਹੀ ਮੈਂ ਇਹੀ ਕਹਿਣਾ ਹੈ ਅੱਜ ਆਪਾਂ ਬਿਲਕੁਲ ਮੋਰਚਾ ਜਿੱਤੀ ਬੈਠੇ ਆ ਨੌਜਵਾਨੋ ਖਾਸ ਖਿਆਲ ਰੱਖਿਓ ਇੱਕ ਵੀ ਗਲਤੀ ਨਾਲ ਆਪਣਾ ਮੋਰਚਾ ਦਾ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਆ ਪੰਜਾਬ ਦਾ ਲੋਕਾਂ ਦੀ ਨਿਰਾਸ਼ਤਾ ਵੀ ਜਾਣੀ ਐ ਤੇ ਮਨੋਬਲ ਵੀ ਟੁੱਟ ਜਾਣਾ ਸੋ ਇਸ ਕਰਕੇ ਮੇਰਾ ਵੀਰ ਹਰ ਕਦਮਾਂ ਜਿਹੜਾ ਸੰਭਲ ਸੰਭਲ ਕੇ ਰੱਖਣਾ ਪੈਣਾ ਸੋ ਅਸੀਂ ਭਾਈ ਮੀਟਿੰਗ ਕਰਦੇ ਆ ਇੱਥੇ ਸਰਜੀਤ ਪੂਲ ਜੀ ਆਏ ਹੋਏ ਨੇ ਹੋਰ ਆ ਗੁਸਰੇ ਨੇ ਜਿਹੜਾ ਵੀ ਫੈਸਲਾ ਹੋਣਿਆ ਇਹ ਭਵੰਤ ਫੈਸਲਾ ਕਰ ਲੈ ਏ ਭਵੰਤ ਫੈਸਲਾ ਕਰਨ ਕੋਈ ਗੱਲ ਨਹੀਂ ਜਿੱਥੇ ਜਿੱਲੀ ਵਾਲੀਆਂ ਫੌਜਾਂ ਖੜੀਆਂ ਉੱਥੇ ਭਾਤੜੀਆਂ ਵੀ ਹੋਣਗੀਆਂ ਕੋਈ ਗੱਲ ਨਹੀਂ ਏ ਭਵੰਤ ਫੈਸਲਾ ਕਰ ਲੈ ਗੱਡੀ ਸੁਣੋਗੇ ਗੱਡੀ ਡੁਰ ਜੂਗੀ ਗੱਡੀ ਕਿਉਂਕਿ ਉੱਤੇ ਕੁਝ ਨਹੀਂ ਸਿੱਟਿਆ ਗਿਆ ਹੁਣ ਏ ਭਵੰਤ ਫੈਸਲਾ ਕਰ ਲੈ ਕਿ ਸਾਡੀਆਂ ਜੇਸਵੀਆਂ ਫੜਦੀਆਂ ਸਾਡੀਆਂ ਟਰਾਲੀਆਂ ਫੋਲਣੀਆਂ ਦਰਾਸ਼ੀਆਂ ਲੈਣੀਆਂ ਸਾਡੀਆਂ ਗੱਡੀਆਂ ਦਰਾਸ਼ੀਆਂ ਲੈਣੀਆਂ ਸਾਡੇ ਜਿਹੜੇ ਮੁੰਡੇ ਆਉਂਦੇ ਨੇ ਫੁੱਟਮਾ ਖਿੱਚਣਗੇ ਕਿ ਪੰਜਾਬ ਦੇ ਨਾਲ ਖੜਨਾ ਹੈ। ਹਾਂ। ਇਹ ਹੁਣ ਭੰਤ ਫੈਲਾ ਕਰ ਲੈ ਜੋ ਆ ਕਰਤੂਤ ਅੱਜ ਕੀਤੀ ਐ ਪੰਜਾਬ ਪੁਲਿਸ ਨੇ ਫੜਿਆ। ਸਾਡਾ ਹੈਡਰ ਮੈਂ ਰਾਤ ਦੀ ਬੋਲਿਆ ਸੀਗਾ ਇਹ ਗੱਲ। ਮੈਂ ਤੁਹਾਨੂੰ ਹੈਡਰਾਂ ਦੀ ਲੋੜ ਆ ਭਾਈ। ਮਸ਼ੀਨਾਂ ਦੀ ਲੋੜ ਆ ਜੀ ਸੀ ਬੀਾਂ ਦੀ। ਅੱਜ ਨੌਜਵਾਨ ਉਪਰਾਲਾ ਕਰਕੇ ਲੈ ਆਏ ਅੱਜ ਫੜਲੇ। ਇਸ ਤੋਂ ਪਹਿਲਾਂ ਵੀ ਤਿੰਨ ਮਸ਼ੀਨਾਂ ਜੀ ਸੀ ਬੀ ਇੱਥੇ ਪੰਜਾਬ ਪੁਲਿਸ ਨੇ ਫੜੀਆਂ ਨੇ। ਸਵੇਰਾ ਸਾਹ ਮਤਲਬ ਤੁਹਾਨੂੰ ਸਮਝ ਆਉਂਦਾ ਹੈ ਕਿ ਜੋ ਮਰਜ਼ੀ ਐ ਕਹੀ ਜਾਣ। ਬੰਬ ਸਿੱਧੇ ਰੂਪ ਦੇ ਵਿੱਚ ਇਹ ਮੋਦੀ ਨਾਲ ਨਿਸ਼ਾਨਾ ਮਿਲੇ ਹੋਏ ਨੇ ਉੱਤੋਂ ਗੱਲ ਹੋ ਰਹਿ ਵਿਚੋਂ ਇੱਕ ਕਹਾਣੀ ਵੀ ਇਹ ਅੱਗੇ ਬਦਲ ਨਹੀਂ ਦੇਣੇ ਇਹਨੂੰ ਰੋਕ ਕੇ ਰੱਖੋ ਇੱਥੇ ਵੀ ਪੂਰਾ ਜੋਰ ਲੱਗਿਆ ਹੋਇਆ ਸੋ ਇਸ ਕਰਕੇ ਭਾਈ ਮੈਂ ਆਗੋਂ ਨਾਲ ਗੱਲ ਕਰਦਾ ਜੋ ਫੈਸਲਾ ਹੋਊਗਾ ਉਹ ਤੁਹਾਡੇ ਅੱਗੇ ਆਪਾਂ ਸਾਹਮਣੇ ਰੱਖਾਂਗੇ ਵੀ ਜੋ ਗੁਰਾਇ ਬਣਦੀ ਆ ਵੀ ਕੀ ਕਰਨਾ ਪਰ ਮੈਂ ਬੇਬਤੀ ਫੇਰ ਕਰਦਾ ਉਦੋਂ ਮੀਟਿੰਗ ਚੱਲੀ ਜਾਂਦੀ ਹੈ ਮੀਟਿੰਗ ਚੱਲਦੀ ਆ ਮੀਟਿੰਗ ਦੇ ਵਿੱਚ ਭਵੰਤਮਾਨ ਖੁਦ ਬੈਠਾ ਹੈ ਕੇਂਦਰ ਦੇ ਕੋਈ ਮੰਤਰੀ ਆਏ ਹੋਏ ਨਹੀਂ ਸਾਡੇ ਆਗੂ ਗਏ ਹੋਏ ਨੇ ਇਧਰੋਂ ਕਹਿੰਦੇ ਹੈਟਰੇ ਫੜ ਲਓ ਮਸ਼ੀਨਾ ਫੜ ਲਓ ਟਰਾਲੀਆਂ ਫੜ ਦੋ ਕੋਈ ਚੰਗੇ ਵਾਲ ਥੋੜੀ ਆ ਯਾਰ ਜਿਸ ਕਰਕੇ ਭਾਈ ਅਗਲੀ ਕਰਬਾਈ ਜਿਹੜੀ ਸੇਤ ਚੱਲੂਗੀ ਜਿਵੇਂ 22 ਲੱਖਾ ਕਰੂਗਾ ਜਾਨ ਮੌਇਆ ਤੇ ਕਰਨਗੇ ਉਮੀ ਆਪਾਂ ਲਾਗੂ ਕਰਦੇ ਆ